PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਨੈਗੇਟਿਵ ਖਬਰਾਂ ਦੇ ਸੰਸਾਰ ਦੇ ਵਿੱਚੋਂ ਨਿਕਲ ਕੇ ਇੱਕ ਜ਼ਰਾ ਚੰਗੀ ਖਬਰ ਦੇ ਉੱਤੇ ਨਜ਼ਰ ਪਾ ਲੈਂਦੇ ਹਾਂ ਆਪਾਂ, ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਖਬਰ ਨੂੰ ਦੇਖਣ ਔਰ ਸੁਣਨ ਤੋਂ ਬਾਅਦ ਤੁਹਾਡੇ ਵੀ ਦਿਲ ਨੂੰ ਕਿਤੇ ਨਾ ਕਿਤੇ ਠੰਡਕ ਪਵੇਗੀ ਔਰ ਉਹਨਾਂ ਲੋਕਾਂ ਦੀਆਂ ਪਰੇਸ਼ਾਨੀਆਂ ਵਧਣਗੀਆਂ ਜਿਨ੍ਹਾਂ ਨੂੰ ਹੁਣ ਇਹ ਲੜਕੀ ਉਹਨਾਂ ਦੇ ਖਿਲਾਫ ਬਿਆਨ ਦੇ ਕੇ ਆਈ ਹੈ। ਤੁਹਾਨੂੰ ਯਾਦ ਹੋਊਗਾ, ਸ਼ਾਇਦ 3 ਅਕਤੂਬਰ ਦਾ ਉਹ ਦਿਨ ਸੀਗਾ। ਉਸ ਵੇਲੇ ਇੱਕ ਲੜਕੀ ਨੂੰ ਕਿਸ ਤਰੀਕੇ ਦੇ ਨਾਲ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ ਸੀ ਔਰ ਧੱਕਾ ਵੀ ਉਸ ਦੇ ਪਿਤਾ ਦੇ ਵੱਲੋਂ ਦਿੱਤਾ ਗਿਆ ਸੀ, ਔਰ ਕਰੀਬ 2 ਮਹੀਨੇ ਤੋਂ ਬਾਅਦ ਹੁਣ ਉਹ ਲੜਕੀ ਜ਼ਿੰਦਾ ਮਿਲ ਗਈ ਹੈ। ਉਹ ਲੜਕੀ ਕਹਿ ਰਹੀ ਹੈ ਕਿ ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਮੈਂ ਜ਼ਿੰਦਾ ਬਚ ਗਈ। ਹਾਲਾਂਕਿ ਉਮੀਦ ਨਹੀਂ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਪਿਤਾ ਨੇ ਆਪਣੀ ਹੀ ਧੀ ਦੇ ਹੱਥ ਪੈਰ ਬੰਨ੍ਹ ਕੇ, ਆਪਣੇ ਦੋਹੇ ਜਿਹੜੇ ਹੱਥ ਨੇ ਉਹਨਾਂ ਨੂੰ ਪਿਛਲੇ ਪਾਸੇ ਨੂੰ ਕਰਕੇ ਚੁੰਨੀ ਨਾਲ ਬੰਨ੍ਹ ਕੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਸੀ। ਰਾਤ ਦਾ ਸਮਾਂ ਸੀ ਤੇ ਉਮੀਦ ਬਿਲਕੁਲ ਨਹੀਂ ਸੀ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਲੜਕੀ ਦੀ ਜਾਨ ਬਚ ਸਕਦੀ ਹੈ। ਪਰ ਇਸੇ ਕਰਕੇ ਕਹਿੰਦੇ ਨੇ ਕਿ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਕਿਉਂਕਿ ਪ੍ਰਮਾਤਮਾ ਨੇ ਉਸ ਲੜਕੀ ਨੂੰ, ਉਸ ਧੀ ਨੂੰ ਬਚਾਉਣਾ ਸੀ, ਇਸ ਕਰਕੇ ਉਸ ਲੜਕੀ ਅੱਜ ਜ਼ਿੰਦਾ ਹੈ। 2 ਮਹੀਨੇ ਤੋਂ ਬਾਅਦ ਅੱਜ ਉਹ ਲੜਕੀ ਜ਼ਿੰਦਾ ਸਾਹਮਣੇ ਆਈ ਹੈ। ਹਾਲਾਂਕਿ ਉਸਨੇ ਪੁਲਿਸ ਨੂੰ ਬਿਆਨ ਕਾਫੀ ਕੁਝ ਦਿੱਤਾ ਹੈ ਕਿ ਉਸਦੇ ਪਿਤਾ ਨੇ ਭਾਵੇਂ ਉਸ ਨੂੰ ਧੱਕਾ ਦਿੱਤਾ ਨਹਿਰ 'ਚ, ਪਰ ਅਸਲ ਦੋਸ਼ੀ ਉਹਦਾ ਪਿਤਾ ਤਾਂ ਹੈ ਹੀ, ਨਾਲ ਨਾਲ ਦੋਸ਼ੀ ਉਸਦੀ ਮਾਤਾ ਵੀ ਹੈ। ਇੱਕ ਨਿੱਜੀ ਕਿਸੇ ਪ੍ਰਾਈਵੇਟ ਚੈਨਲ ਨੂੰ, ਯਾਨੀ ਕਿ ਜਿਹੜੇ ਯੂਟਿਊਬਰ ਹੁੰਦੇ ਨੇ, ਉਹਨਾਂ ਨੂੰ ਇੱਕ ਇੰਟਰਵਿਊ ਦਿੱਤੀ ਉਸ ਲੜਕੀ ਨੇ। ਉਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਮੇਰੇ ਪਿਤਾ ਤਾਂ ਦੋਸ਼ੀ ਹੈ ਹੀ, ਉਹਨਾਂ ਨੇ ਮੈਨੂੰ ਹੱਥ ਬੰਨ੍ਹ ਕੇ ਨਹਿਰ 'ਚ ਧੱਕਾ ਦਿੱਤਾ, ਪਰ ਦੋਸ਼ੀ ਮੇਰੀ ਮਾਂ ਵੀ ਹੈ। ਔਰ ਹੁਣ ਪੁਲਿਸ ਮੇਰੀ ਸੁਰੱਖਿਆ ਦੀ ਗਰੰਟੀ ਲਵੇ, ਸੁਰੱਖਿਆ ਨੂੰ ਯਕੀਨੀ ਬਣਾਵੇ, ਕਿਉਂਕਿ ਮੇਰੀ ਜਾਨ ਨੂੰ ਹੁਣ ਵੀ ਖਤਰਾ ਹੈ। ਉਸ ਵੇਲੇ ਪਰਮਾਤਮਾ ਨੇ ਬਚਾ ਲਿਆ, ਪਰ ਹੋ ਸਕਦਾ ਹੁਣ ਨਾ ਬਚਾ। ਹੁਣ ਆ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ, ਉਸੇ ਲੜਕੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਉਸ ਨਹਿਰ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿਸ ਨਹਿਰ ਦੇ ਵਿੱਚ firozepur ਦੇ ਵਿੱਚ ਮੋਗਾ ਰੋਡ ਦੇ ਉੱਤੇ ਉਸ ਲੜਕੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ ਸੀਗਾ। ਬੜੀਆਂ ਹੀ ਡਰਾਵਨੀਆਂ ਤਸਵੀਰਾਂ ਨੇ। ਹੁਣ ਆਹ ਦੋ ਤਸਵੀਰਾਂ ਦੇਖ ਲਿਓ। ਪਹਿਲੀ ਤਸਵੀਰ ਉਹ ਹੈ ਉਸ ਵੇਲੇ ਦੀ ਹੈ, 3 ਅਕਤੂਬਰ ਦਾ ਉਹ ਵੇਲਾ ਸੀਗਾ, ਰਾਤ ਦਾ ਸਮਾਂ ਸੀ ਜਦੋਂ ਲੜਕੀ ਦੇ ਹੱਥ ਬੰਨ੍ਹ ਦਿੱਤੇ ਗਏ ਸੀ। ਉਸ ਦੇ ਪਰਿਵਾਰਕ ਮੈਂਬਰ ਨੇ, ਪਿਤਾ ਨੇ, ਨਾਲ ਸ਼ਾਇਦ ਉਸ ਦੀ ਮਾਤਾ ਜਾਂ ਫਿਰ ਭੈਣ ਲੱਗਦੀ ਹੈ। ਹਾਲਾਂਕਿ ਪਹਿਲਾਂ ਤਾਂ ਉਹ ਸਾਰੀਆਂ ਗੱਲਾਂ 'ਚ ਸਾਥ ਦੇ ਰਹੀ ਹੈ ਜਦੋਂ ਨਹਿਰ 'ਚ ਧੱਕਾ ਦੇਣਾ ਸੀ। ਜਦੋਂ ਕੁੜੀ ਨੂੰ ਨਹਿਰ 'ਚ ਧੱਕਾ ਦੇ ਦਿੰਦੇ ਆ, ਫਿਰ ਜਿਹੜੇ ਉਹਦੇ ਪਰਿਵਾਰਕ ਮੈਂਬਰ, ਮਹਿਲਾ ਹੁੰਦੀ ਹੈ, ਹੁਣ ਉਹਦੀ ਭੈਣ ਵਾ ਜਾਂ ਮਾਂ ਹੈ, ਉਹ ਕਾਫੀ ਜ਼ਿਆਦਾ ਡਰ ਜਾਂਦੀ ਹੈ, ਰੋਣ ਵੀ ਲੱਗ ਜਾਂਦੀ ਹੈ, ਹਾਏ ਬਚਾ ਲਓ ਬਚਾ ਲਓ ਉਸ ਨੂੰ। ਲੇਕਿਨ ਪਿਤਾ ਇੱਕ ਨਹੀਂ ਸੁਣਦਾ, ਉਸ ਨੂੰ ਧੱਕਾ ਦੇ ਕੇ ਨਹਿਰ 'ਚ ਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਹੁੰਦਾ ਹੈ ਅਸਲੀ ਚਮਤਕਾਰ। ਚਮਤਕਾਰ ਇਹ ਹੁੰਦਾ ਹੈ ਕਿ ਲੜਕੀ ਬਚ ਜਾਂਦੀ ਹੈ। ਬਚਦੀ ਕਿਵੇਂ ਆ? ਉਹ ਲੜਕੀ ਨੇ ਦੱਸਿਆ ਕਿ ਜਦੋਂ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਸੀ, ਉਸ ਦੇ ਹੱਥ ਬੰਨੇ ਹੋਏ ਸੀ, ਉਹ ਰੁੜਦੀ ਜਾ ਰਹੀ ਸੀ, ਉਸ ਨੂੰ ਵੀ ਯਕੀਨ ਸੀ ਕਿ ਸ਼ਾਇਦ ਹੁਣ ਉਹ ਨਹੀਂ ਬਚੇਗੀ, ਪਰ ਅਚਾਨਕ ਉਹ ਕਿਸੇ ਚੀਜ਼ ਦੇ ਨਾਲ ਟਕਰਾ ਜਾਂਦੀ ਹੈ, ਲੋਹੇਨੁਮਾ ਚੀਜ਼ ਦੇ ਨਾਲ ਟਕਰਾ ਜਾਂਦੀ ਹੈ। ਬਾਅਦ 'ਚੋਂ ਉਹੀ ਉਸ ਦੇ ਹੱਥ ਵਿੱਚ ਆ ਜਾਂਦੀ ਹੈ ਲੋਹੇਨੁਮਾ ਚੀਜ਼। ਬਾਅਦ 'ਚੋਂ ਹੋ ਸਕਦਾ ਕਿ ਉਹ ਜਿਹੜੇ ਨਹਿਰਾਂ ਦੇ ਵਿੱਚ ਥੱਲੇ ਉਤਰਨ ਨੂੰ ਜਾਂ ਫਿਰ ਚੜ੍ਹਨ ਨੂੰ ਜਿਹੜੇ ਐਂਗਲ ਲੱਗੇ ਹੁੰਦੇ ਨੇ ਲੋਹੇ ਦੇ ਸਰੀਏ, ਉਹਨਾਂ ਦੇ ਵਿੱਚ ਲੜਕੀ ਟਕਰਾ ਗਈ ਸੀ। ਉਸ ਤੋਂ ਬਾਅਦ ਉਹ ਨਹਿਰ ਤੋਂ ਬਾਹਰ ਆਈ, ਉਸੇ ਤਰੀਕੇ ਨਾਲ ਭਿੱਜੇ ਕੱਪੜਿਆਂ ਦੇ ਵਿੱਚ ਉਹ ਸੜਕ ਤੇ ਜਾ ਰਹੀ ਹੁੰਦੀ ਹੈ, ਕਿਸੇ ਤੋਂ ਮਦਦ ਲੈਂਦੀ ਹੈ, 2 ਮਹੀਨੇ ਲੁਕ ਛਿਪ ਕੇ ਰਹਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਆਂਦੀ ਹੈ ਮੀਡੀਆ ਦੇ ਅੱਗੇ। ਸਿੱਧਾ ਹੀ ਉਸਨੇ ਇੱਕ ਐਸਾ ਧਮਾਕਾ ਕੀਤਾ ਬੀਤੇ ਦਿਨ ਆ ਕੇ ਆਪਣੀ ਇੰਟਰਵਿਊ ਦਿੱਤੀ ਹੈ, ਪੁਲਿਸ ਦੇ ਕੋਲੋਂ ਉਹਨੇ ਆ ਕੇ ਇੰਟਰਵਿਊ ਦਿੱਤੀ ਹੈ। ਪੁਲਿਸ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ, ਕਿਉਂਕਿ ਬੀਤੇ ਦਿਨ ਉਸ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਨਿੱਜੀ YouTube channel ਦੇ ਉੱਤੇ। ਉਸ ਤੋਂ ਬਾਅਦ ਪੁਲਿਸ ਨੂੰ ਉਹ ਸੁਰਾਗ ਲੱਗਿਆ, ਹੱਥ ਲੱਗਿਆ ਤੇ ਉਸ ਦੇ ਨਾਲ ਕੁੜੀ ਨਾਲ ਸੰਪਰਕ ਕੀਤਾ ਗਿਆ। ਲੜਕੀ ਨੂੰ ਸਿਕਿਉਰਿਟੀ ਦੇ ਵਿੱਚ ਸੀਨੀਅਰ ਪੁਲਿਸ ਦੇ ਮੁਲਾਜ਼ਮਾਂ ਦੇ ਅੱਗੇ ਹਾਜ਼ਰ ਕੀਤਾ ਗਿਆ, ਉਹਦੇ ਬਿਆਨ ਲਿੱਤੇ ਗਏ। ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਕੁਝ ਅਹਿਮ ਇਨਫੋਰਮੇਸ਼ਨ ਦਿੱਤੀ ਹੈ, ਉਹ ਸੁਣਦੇ ਹਾਂ, ਪਰ ਜਾਇਓ ਕਿਤੇ ਨਾ। ਇਸ ਤੋਂ ਬਾਅਦ ਤੁਹਾਨੂੰ ਅਸੀਂ ਲੜਕੀ ਦੀ ਸਾਰੀ ਗੱਲਬਾਤ ਸੁਣਾਵਾਂਗੇ, ਲੜਕੀ ਨੇ ਕੀ ਕੁਝ ਕਿਹਾ ਉਹ ਬਾਅਦ ਵਿੱਚ, ਪਹਿਲਾਂ ਆ ਪੁਲਿਸ ਕੀ ਕਹਿ ਰਹੀ ਹੈ ਸੁਣਦੇ ਹਾਂ ਆਪਾਂ।
ਹਾਂਜੀ, ਪਹਿਲਾਂ ਤਾਂ ਇਹ ਬੜੀ ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ father ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਤੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਰ।
ਤਾਂ ਪੁਲਿਸ ਮੁਲਾਜ਼ਮਾਂ ਦੇ ਅੱਗੇ ਕੁੜੀ ਨੇ ਅਹਿਮ ਖੁਲਾਸੇ ਕੀਤੇ ਨੇ। ਹੁਣ ਪੁਲਿਸ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਲੜਕੀ ਮਾਈਨਰ ਹੈ, 18 ਸਾਲ ਤੋਂ ਉਮਰ ਘੱਟ ਦੱਸੀ ਜਾ ਰਹੀ ਹੈ। ਹੁਣ ਲੜਕੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੋਰਟ ਦੇ ਸਾਹਮਣੇ ਯਾਨੀ ਕਿ ਜੱਜ ਦੀ ਹਾਜ਼ਰੀ ਦੇ ਵਿੱਚ, ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਸਾਰੇ ਬਿਆਨ ਲਏ ਜਾਣਗੇ। ਉਸ ਤੋਂ ਬਾਅਦ ਕੀ ਐਕਸ਼ਨ ਲਿਆ ਜਾਣਾ ਹੈ ਉਹ ਫਿਰ ਅੱਗੇ ਹੁਣ ਕੋਰਟ ਤੈਅ ਕਰੇਗੀ, ਕਿਉਂਕਿ ਹੁਣ ਤੱਕ ਤਾਂ ਸਿਰਫ ਪਿਓ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਹੈ, ਮਾਂ ਬਾਹਰ ਆਰਾਮ ਕਰ ਰਹੀ ਹੈ। ਲੇਕਿਨ ਲੜਕੀ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਸਾਫ਼ ਕਰ ਦਿੱਤਾ ਕਿ ਮੇਰੀ ਮਾਂ ਵੀ ਦੋਸ਼ੀ ਹੈ। ਉਸ ਵੇਲੇ ਉਸੇ ਨੇ ਮੇਰੇ ਪਿਓ ਨੂੰ ਉਕਸਾਇਆ ਸੀ, ਕਿਉਂਕਿ ਪਿਤਾ ਨਸ਼ੇ ਦੇ ਵਿੱਚ ਸੀ, ਦਵਾਈ ਲਿੱਤੀ ਹੋਈ ਸੀ ਔਰ ਨਸ਼ੇ ਵੀ ਕਰਦਾ ਸੀ, ਇਸ ਕਰਕੇ ਉਹਨੇ ਬਿਨਾਂ ਕੁਝ ਸੋਚੇ ਸਮਝੇ ਤੋਂ ਮੇਰੇ ਹੱਥ ਬੰਨ੍ਹ ਕੇ ਮੈਨੂੰ ਨਹਿਰ 'ਚ ਸਿੱਟ ਦਿੱਤਾ। ਹੁਣ ਤੁਹਾਨੂੰ ਉਸ ਲੜਕੀ ਦਾ ਬਿਆਨ ਸੁਣਾਉਂਦੇ ਹਾਂ। ਲੜਕੀ ਨੂੰ ਅੱਜ ਜਦ ਪੁਲਿਸ ਦੇ ਸਾਹਮਣੇ ਹਾਜ਼ਰ ਕੀਤਾ ਗਿਆ ਤੇ ਲੜਕੀ ਨੇ ਕੀ ਕੁਝ ਕਿਹਾ, ਆ ਸੁਣੋ ਜ਼ਰਾ।
ਬਾਹਰ
ਜੀ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਏ ਨੂੰ ਹੱਥ ਪੈ ਗਿਆ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਉਹ ਨਹਿਰ ਚੋਂ?
ਜਿਵੇਂ ਤੁਸੀਂ ਦੱਸਿਆ ਨਾ,
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸੀ ਉਦੋਂ ਨੇੜੇ, ਕੋਈ ਪਿੰਡ ਹੀ ਨਹੀਂ ਸੀਗਾ ਜਿੱਥੇ ਮੈਂ।
ਫਿਰ ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਏ ਨੂੰ ਹੱਥ ਪੈ ਗਿਆ ਜੀ।
ਸਰੀਆ ਉੱਥੇ ਪੈ ਗਿਆ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਅੱਗੇ ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ ਬਸ ਮੈਂ ਫੈਮਿਲੀ ਦੇ ਨਾਲ ਹੀ ਰਹਿਣਾ ਚਾਹੁੰਦੀ, ਮੇਰੀ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ
ਹਾਂਜੀ।
ਤਾਂ ਇਹ ਲੜਕੀ ਡਰੀ ਹੋਈ ਹੈ, ਲੜਕੀ ਸਹਿਮੀ ਹੋਈ ਹੈ, ਅੱਜ ਵੀ ਉਸ ਨੂੰ ਲੱਗਦਾ ਹੈ ਕਿ ਉਸ ਦੀ ਜਾਨ ਕੋਈ ਨਾ ਕੋਈ ਲੈ ਲਵੇਗਾ। ਇਸੇ ਲਈ ਇਹ ਕੁੜੀ ਪੁਲਿਸ ਤੋਂ ਸੁਰੱਖਿਆ ਦੀ ਵੀ ਮੰਗ ਕਰ ਰਹੀ ਹੈ ਕਿ ਮੈਨੂੰ ਇੱਕ ਵਾਰ ਤਾਂ ਪ੍ਰਮਾਤਮਾ ਨੇ ਬਚਾ ਲਿਆ, ਪਰ ਹੋ ਸਕਦਾ ਹੈ ਅਗਲੀ ਵਾਰ ਉਸ ਦੀ ਕਿਸਮਤ ਇੰਨੀ ਚੰਗੀ ਨਾ ਹੋਵੇ, ਇਸ ਕਰਕੇ ਮੈਨੂੰ ਸੁਰੱਖਿਆ ਦਿੱਤੀ ਜਾਵੇ, ਇਹ ਲੜਕੀ ਕਹਿ ਰਹੀ ਹੈ। ਹੁਣ ਤੁਹਾਨੂੰ ਉਸ ਦੀ ਮਾਂ ਦਾ ਬਿਆਨ ਵੀ ਸੁਣਾਉਂਦੇ ਹਾਂ, ਕਿਸ ਤਰੀਕੇ ਦੇ ਨਾਲ ਲੱਗਦਾ ਇੰਜ ਵੈ, ਕਿਉਂਕਿ ਜਦੋਂ ਜਿਸ ਦੇ ਬਿਆਨ ਸੁਣਦੇ ਆ ਇੰਜ ਲੱਗਦਾ ਕਿ ਉਹ ਸੱਚਾ ਹੈ, ਜਦੋਂ ਮਾਂ ਦੀ ਗੱਲ ਸੁਣਦੇ ਆ ਉਹ ਲੱਗਦਾ ਉਹ ਸੱਚੀ ਹੈ, ਪਿਤਾ ਦੀ ਗੱਲ ਸੁਣਦੇ ਆ ਲੱਗਦਾ ਉਹ ਸੱਚੀ ਹੈ, ਜਦ ਲੜਕੀ ਦੀ ਗੱਲ ਸੁਣਦੇ ਆ ਤਾਂ ਲੱਗਦਾ ਕਿ ਉਹ ਸੱਚੀ ਹੈ। ਪਰ ਇੱਕ ਨਿੱਜੀ ਚੈਨਲ ਦੇ ਉੱਤੇ ਇਸ ਲੜਕੀ ਨੇ ਬਿਆਨ ਦਿੱਤਾ ਹੈ ਕਿ ਮੇਰੀ ਮਾਂ ਨੇ ਹੀ ਇਹ ਸਾਰੀ ਮੈਨੂੰ ਮਾਰਨ ਦੀ ਸਾਜ਼ਿਸ਼ ਰਚੀ ਹੈ, ਪਰ ਮੇਰੀ ਮਾਂ ਹੀ ਹੁਣ ਜੇਲ੍ਹ ਦੇ ਬਾਹਰ ਆਰਾਮ ਕਰ ਰਹੀ ਹੈ ਔਰ ਮੇਰਾ ਪਿਤਾ ਜਿਸ ਦੇ ਉੱਤੇ ਸਾਰੇ ਘਰ ਦੀ ਜ਼ਿੰਮੇਵਾਰੀ ਹੈ, ਬਾਕੀ ਭੈਣਾਂ ਨੂੰ ਪਾਲਣ ਦੀ, ਉਹਨਾਂ ਨੂੰ ਵੱਡਾ ਕਰਨ ਦੀ, ਪੜ੍ਹਾਉਣ ਦੀ, ਲਿਖਾਉਣ ਦੀ, ਖਾਣ ਪੀਣ ਦੀ ਜ਼ਿੰਮੇਵਾਰੀ ਹੈ, ਉਹ ਮੇਰਾ ਪਿਓ ਅੰਦਰ ਬੈਠਾ ਹੈ। ਇਸ ਕਰਕੇ ਲੜਕੀ ਕਹਿ ਰਹੀ ਹੈ ਕਿ ਮੈਨੂੰ ਸਿਰਫ ਔਰ ਸਿਰਫ ਆਪਣੇ ਬੱਚਿਆਂ ਦਾ, ਯਾਨੀ ਕਿ ਆਪਣੇ ਛੋਟੇ ਭੈਣ ਭਰਾਵਾਂ ਨੂੰ ਆਪਣੇ ਬੱਚੇ ਕਹਿੰਦੀ ਹੈ ਕਿ ਮੈਨੂੰ ਉਹਨਾਂ ਦੀ ਫਿਕਰ ਹੋ ਰਹੀ ਹੈ, ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਮੇਰੇ ਪਿਤਾ ਨੂੰ ਸਜ਼ਾ ਨਾ ਦਿੱਤੀ ਜਾਵੇ, ਲੇਕਿਨ ਮੇਰੀ ਮਾਂ ਜਿਹਨੇ ਇਹ ਸਾਰੀ ਸਾਜ਼ਿਸ਼ ਰਚੀ ਹੈ, ਜਿਹਨੇ ਮੇਰੇ ਪਿਓ ਨੂੰ ਉਕਸਾਇਆ, ਉਹ ਵੀ ਬਰਾਬਰ ਦੀ ਹੀ ਹੱਕਦਾਰ ਹੈ ਸਜ਼ਾ ਮਿਲਣ ਦੀ, ਇਸ ਕਰਕੇ ਮਾਂ ਨੂੰ ਵੀ ਸਜ਼ਾ ਦਿੱਤੀ ਜਾਵੇ। ਪਰ ਲੇਕਿਨ ਜਦੋਂ ਇਹ ਗੱਲ ਇਹ ਮਾਂ ਤੱਕ ਪਹੁੰਚੀ, ਜਦ ਉਸ ਦੀ ਮਾਂ ਨੇ ਇਹ ਵੀਡੀਓ ਦੇਖੀ ਆਪਣੀ ਧੀ ਦੀ, ਫਿਲਹਾਲ ਉਹ ਖੁਸ਼ ਨਜ਼ਰ ਆ ਰਹੀ ਹੈ। ਹੁਣ ਉਹ ਕਹਿ ਰਹੀ ਹੈ ਕਿ ਮੈਨੂੰ ਖੁਸ਼ੀ ਹੈ ਕਿ ਮੇਰੀ ਧੀ ਜ਼ਿੰਦਾ ਹੈ।
ਤੇ ਕੀ ਹੋਇਆ ਸੀ ਉਦੋਂ ਪ੍ਰੀਤ ਨੂੰ, ਜਦੋਂ ਕਿੰਨੇ ਕੁ ਮਹੀਨੇ ਪਹਿਲਾਂ ਜਿਹੜੀ ਇਹ ਘਟਨਾ ਵਾਪਰੀ?
3 ਮਹੀਨੇ ਹੋ ਚੱਲੇ। ਹਾਂਜੀ।
ਹੋਇਆ ਕੀ ਸੀ?
ਹੋਇਆ ਤਾਂ ਪਾਪਾ ਨੂੰ ਹੀ ਪਤਾ ਹੁੰਦੇ ਨੂੰ ਤੇ ਉਹਨਾਂ ਨੂੰ ਪਤਾ ਦੋਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਪਤਾ ਹੁੰਦਾ ਮੈਂ ਬਚਾਉਂਦੀ ਨਾ ਉਹਨੂੰ। ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਂ ਤਾਂ ਭਾਂਡੇ ਮਾਂਜੀ ਜਾਂਦੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤੇ ਆਹ ਵੱਡੀ ਆਹ ਕੁੜੀ ਭਾਂਡੇ ਮਾਂਜਦੀਆਂ ਸੀ ਤੇ ਉਹ ਦੁੱਧ ਗਰਮ ਕਰੀ ਜਾਂਦੀ ਸੀ। ਉਹਨਾਂ ਨੂੰ ਪਤਾ ਹੋਇਆ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ।
ਜਦੋਂ ਤੁਸੀਂ ਘਰੋਂ ਗਏ, ਉਦੋਂ ਕੀ ਗੱਲ ਕਰਕੇ ਘਰੋਂ ਗਏ?
ਕਹਿੰਦਾ ਕਿ ਆਪਾਂ ਤੁਰੇ ਆਉਂਦੇ ਆ, ਇੰਨਾ ਮੈਨੂੰ ਕੀ ਪਤਾ ਸੀਗਾ ਐਵੇਂ ਕਰਨਾ। ਅੱਜ ਪਤਾ ਲੱਗਾ ਕਿ ਵੀਡੀਓ ਵੇਖੀ ਮੋਬਾਈਲ ਤੇ, ਮੇਰੇ ਭਰਾ ਦੇ ਮੋਬਾਈਲ ਤੇ ਮੁੰਡੇ ਤੇ ਆਈ ਸੀ ਤੇ ਉਹ ਵੇਖਿਆ ਤੇ ਮੈਨੂੰ ਤਾਂ ਖੁਸ਼ੀ ਹੋ ਗਈ, ਮੈਂ ਕਿਹਾ ਮੇਰੀ ਕੁੜੀ ਠੀਕ ਆ। ਹਾਂਜੀ।
ਹੁਣ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਕਿੱਥੇ ਆ, ਤੁਹਾਨੂੰ ਮਿਲੀ ਅਜੇ ਤੱਕ ਆ ਕੇ?
ਨਹੀਂ, ਹਜੇ ਤਾਂ ਨਹੀਂ ਮਿਲੀਗੀ। ਵੇਖ ਨਾ, ਫੋਨ ਵੀ ਨਹੀਂ ਆਇਆ ਗਾ।
ਕੋਈ ਫੋਨ ਆਇਆ ਹੋਵੇ?
ਹਾਂਜੀ।
ਫਿਰ ਹੁਣ ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨੂੰ ਲੱਭਣ ਦੀ ਜਾਂ ਕਿੱਥੇ?
ਲੱਭਾਂਗੇ, ਹਾਂਜੀ। ਮਸਾਂ ਹੀ ਦਿਨ ਕੱਟੇ ਆ, ਨੀਂਦ ਤਾਂ ਆਉਂਦੀ ਨਹੀਂ ਸੀ ਸਾਰੀ ਰਾਤ ਤੇ ਨਾ ਰੋਟੀ ਨੂੰ ਜੀ ਕਰਦਾ ਸੀਗਾ।
ਹੂੰ
ਹੋਰ ਤੇ ਹੁਣ ਮੈਂ ਦਿਹਾੜੀ ਤੇ ਗਈ ਸੀ, ਆਵੇ ਦਿਹਾੜੀ ਕਰਕੇ ਆਈ, ਦਿਹਾੜੀ ਜਾਨੀ ਆ। ਮੇਰੇ ਭਰਾ ਦੇ ਉੱਤੇ ਠੇਕਾ ਲਿਆ, ਉੱਥੇ ਮੈਂ ਦਿਹਾੜੀ ਜਾਨੀ।
ਹੂੰ ਹੂੰ।
ਹਾਂਜੀ। ਤੇ ਹੁਣ ਇੰਨੀ ਖੁਸ਼ੀ ਹੋਈ ਕਿ ਚੱਲ ਕੁੜੀ ਠੀਕ ਆ ਤੇ ਚੱਲ ਪਿਓ ਨੂੰ ਵੀ ਲੈ ਆਊਗੀ।
ਹੁਣ ਇਸ ਖਬਰ ਦੇ ਵਿੱਚ ਕੌਣ ਸੱਚਾ ਹੈ, ਕੌਣ ਝੂਠਾ, ਕੋਰਟ ਬਹੁਤ ਛੇਤੀ ਇਸ ਦਾ ਫੈਸਲਾ ਕਰ ਸਕਦੀ ਹੈ, ਕਿਉਂਕਿ ਪਿਤਾ ਜੇਲ੍ਹ ਦੇ ਵਿੱਚ ਹੈ, ਮਾਂ ਆਪਣੇ ਘਰੇ ਹੈ, ਪੁਲਿਸ ਉਹਨੂੰ ਵੀ ਕਿਸੇ ਸਮੇਂ ਪਕੜ ਸਕਦੀ ਹੈ, ਉਸ ਦੇ ਬਿਆਨਬਾਜ਼ੀ ਲੈ ਸਕਦੀ ਹੈ। ਲੜਕੀ ਵੀ ਹੁਣ ਕੈਮਰੇ ਦੇ ਸਾਹਮਣੇ ਆ ਗਈ ਹੈ। ਇਹ ਸਭ ਦੇ ਵਿੱਚ ਕੌਣ ਸੱਚਾ, ਕੌਣ ਝੂਠਾ, ਕੌਣ ਦੁੱਧ ਤਲਿਆ, ਇਹ ਬਹੁਤ ਛੇਤੀ ਪਤਾ ਚੱਲ ਜਾਵੇਗਾ। ਲੇਕਿਨ ਤੁਹਾਨੂੰ ਪਤਾ ਹੈ ਕਿ ਆਖਿਰਕਾਰ ਇਸ ਲੜਕੀ ਨੂੰ ਨਹਿਰ ਦੇ ਵਿੱਚ ਸੁੱਟਿਆ ਕਿਉਂ ਸੀ? ਇਸ ਦੇ ਪਿਤਾ ਦੀ ਤੁਹਾਨੂੰ ਪੁਰਾਣੀ, ਯਾਨੀ ਕਿ ਉਸ 3 ਤਰੀਕ ਦੀ ਅਸੀਂ ਬਾਈਟ ਸੁਣਾਉਂਦੇ ਆ, ਕੀ ਕੁਝ ਉਹਨਾਂ ਨੇ ਕਿਹਾ ਸੀ। ਪਿਤਾ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਆਪਣੀ ਧੀ ਤੋਂ ਇਸ ਕਰਕੇ ਪਰੇਸ਼ਾਨ ਆ ਕਿਉਂਕਿ ਕਿਸੇ ਲੜਕੇ ਨੂੰ ਪਸੰਦ ਕਰਦੀ ਹੈ, ਮੈਂ ਇਸ ਨੂੰ ਰੋਕਿਆ ਵੀ ਹੈ, ਪਹਿਲਾਂ ਵੀ ਇਹ ਕਿਸੇ ਲੜਕੇ ਦੇ ਨਾਲ ਯਾਨੀ ਕਿ ਉਹਨੂੰ ਪਸੰਦ ਕਰਦੀ ਸੀ, ਸਾਨੂੰ ਇਤਰਾਜ਼ ਸੀ, ਲੇਕਿਨ ਇਹ ਸਾਡੀ ਗੱਲ ਨਹੀਂ ਮੰਨਦੀ ਸੀ। ਫਿਰ ਤੋਂ ਉਹੀ ਇਹਦਾ ਕੰਮ ਸ਼ੁਰੂ ਹੋ ਗਿਆ, ਉਹ ਕਿਸੇ ਲੜਕੇ ਨੂੰ ਪਸੰਦ ਕਰਦੀ ਹੈ, ਅਸੀਂ ਨਹੀਂ ਚਾਹੁੰਦੇ ਕਿ ਇਹਦਾ ਕਿਸੇ ਲੜਕੇ ਦੇ ਨਾਲ ਰਿਸ਼ਤਾ ਬਣੇ, ਇਸ ਕਰਕੇ ਅਸੀਂ ਇਹਨੂੰ ਯਾਨੀ ਕਿ ਇਹਦੀ ਜਾਨ ਲੈਣ ਲੱਗੇ ਹਾਂ। ਇਹਦੇ ਪਿਤਾ ਨੇ ਇਹ ਗੱਲ ਕਹੀ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਸੀ, ਕਿਉਂਕਿ ਪਿਤਾ ਨੇ ਖੁਦ ਜਦੋਂ ਆਪਣੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦਿੱਤਾ ਤੇ ਉਸਨੇ ਉਹ ਵੀਡੀਓ ਬਣਾ ਲਈ ਸੀ। ਵੀਡੀਓ ਰਾਤੋਂ ਰਾਤ ਖੂਬ ਵਾਇਰਲ ਹੋ ਗਈ ਸੀ, ਪੁਲਿਸ ਦੇ ਕੋਲ ਵੀ ਪਹੁੰਚੀ ਤਾਂ ਪੁਲਿਸ ਨੇ ਦਿਨ ਚੜ੍ਹਦੇ ਹੀ ਉਸ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਸੀ। ਉਸ ਵੇਲੇ ਪਿਤਾ ਨੇ ਕੀ ਕੁਝ ਕਿਹਾ ਸੀ, ਕਿਉਂ, ਕਿਸ ਮਜਬੂਰੀ ਦੇ ਵਿੱਚ, ਕਿਸ ਫੋਕੀ ਅਣਖ ਦੇ ਵਿੱਚ ਆਪਣੀ ਧੀ ਨੂੰ ਨਹਿਰ ਦੇ ਵਿੱਚ ਸੁੱਟਿਆ ਸੀ, ਉਹ ਸੁਣਦੇ ਹਾਂ ਆਪਾਂ।
ਸਰ, ਇਹਦੇ ਦੋ ਵਾਰੀ ਕਾਰੇ ਅਸੀਂ ਦੇ ਲਿੱਤੇ, ਅਸੀਂ ਹੱਥ ਪੈਰ ਜੋੜੇ ਸੀਗੇ ਕਿ ਪੁੱਤ ਤੂੰ ਕਹਿਣਾ ਮੰਨ ਜਾ, ਮੰਨ ਜਾ। ਇਹ ਜਿੱਦਣ ਅਸੀਂ ਇਹ ਕਾਂਡ ਕੀਤਾ, ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ। ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ, ਨਿੱਕੀ ਕੁੜੀ ਨੇ ਕਹਿੰਦੀ, ਪਾਪਾ ਆਹ ਗੱਲ ਆਪਣੇ ਨਾਲ ਹੋਈ।
ਕੀ ਦੱਸਿਆ ਕੁੜੀ ਨੇ?
ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ।
ਕੌਣ?
ਆਪਣੀ ਪ੍ਰੀਤ। ਤੇ ਮੈਂ ਉਹਨੂੰ ਫੇਰ ਹੱਥ ਜੋੜੇ, ਮੈਂ ਕਿਹਾ ਪੁੱਤ ਵੇਖ ਲੈ, ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲੋਂ ਮੇਰੇ ਦਫ਼ਤਰ ਤੱਕ ਵੀ ਪਤਾ ਹੈ। ਮੈਂ ਆਪ ਵੀ ਨਹਿਰ 'ਚ ਛਾਲ ਮਾਰਨ ਗਿਆ, ਮੈਂ ਕਿਹਾ ਪੁੱਤ ਸਮਝ ਜਾ, ਮੈਂ ਕੀ ਪਤਾ ਡਰ ਹੀ ਜਾਵੇ, ਪਰ ਉਹਦੇ ਦਿਲ 'ਚ ਡਰ ਨਹੀਂ।
ਫਿਰ ਕੀ ਹੋਇਆ?
ਫਿਰ ਜਦ ਮੈਂ ਉਸ ਦਿਨ ਆਇਆ, ਮੈਂ ਕਿਹਾ ਪੁੱਤ ਆਹ ਕੀ ਕਾਰਾ ਕੀਤਾ? ਕਹਿੰਦੀ ਮੈਂ ਕਰਨਾ ਹੀ ਕਰਨਾ, ਜੋ ਤੁਹਾਡੇ ਤੋਂ ਹੁੰਦਾ ਕਰ।
ਕਿਹੜੀ ਨਹਿਰਾਂ 'ਚ ਸੁੱਟਿਆ ਕੁੜੀ ਨੂੰ?
ਮੈਂ ਆਪਣਾ ਮੋਗਾ ਰੋਡ ਤੇ ਭਾਗ ਸਿੰਘ ਬਸਤੀ ਤੋਂ।
ਤਾਂ ਕਿਵੇਂ ਸੱਟਿਆ? ਕੋਈ ਹੱਥ ਤੋਂ ਬੰਨੇ?
ਹਾਂਜੀ।